ਪੂਰਾ ਖੁਸ਼ੀ ਦਾ ਮਾਹੌਲ ਸੀ। ਘਰ ਦੇ ਵਿੱਚ ਧੀ ਦੇ ਧੀ ਦੇ ਵਿਆਹ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਸਨ, ਪਰ ਚੋਰਾਂ ਨੇ ਅੱਧੀ ਰਾਤ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਵੱਡੀ ਵਾਰਦਾਤ ਨੂੰ ਜਿਹੜਾ ਅੰਜਾਮ ਦੇ ਦਿੱਤਾ। ਜੀ ਹਾਂ, ਦੱਸ ਦਈਏ ਕਿ ਘਰ ਦੇ ਵਿੱਚ ਮਾਪਿਆਂ ਨੇ ਧੀ ਦਾ ਵਿਆਹ ਰੱਖਿਆ ਹੋਇਆ ਸੀ, ਪੂਰੀਆਂ ਤਿਆਰੀਆਂ ਚੱਲ ਰਹੀਆਂ ਸਨ, ਲੇਕਿਨ ਅੱਧੀ ਰਾਤ ਢਾਈ ਵਜੇ ਦੇ ਕਰੀਬ ਚੋਰ ਘਰ ਦੇ ਵਿੱਚ ਅੰਦਰ ਦਾਖਲ ਹੁੰਦੇ ਨੇ। ਅਗਲੇ ਦਰਵਾਜ਼ੇ ਤੋਂ ਦਾਖਲ ਨਹੀਂ ਹੋਏ, ਪਿੱਛੋਂ ਅੰਦਰੋਂ ਜਿਹੜਾ ਘਰ ਦੇ ਵਿੱਚ ਦਾਖਲ ਹੋਏ ਤੇ ਉੱਥੇ ਉਹਨਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਜਿਹੜਾ ਦਿੱਤਾ ਜਾਂਦਾ ਹੈ। ਘਰ ਦੇ ਅੰਦਰ ਜਿੰਨਾ ਸੋਨੇ ਦਾ ਸਮਾਨ ਪਿਆ ਸੀ, ਸਭ ਕੁਝ ਲੈ ਕੇ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਕਿ ਅਸੀਂ ਤਾਂ ਆਪਣੀ ਧੀ ਦੇ ਵਿਆਹ ਦੇ ਲਈ ਤਿਆਰੀਆਂ ਕਰ ਰਹੇ ਸਾਂ, ਬੜੇ ਔਖੇ ਅਸੀਂ ਪੈਸੇ ਕਮਾ ਕੇ ਆਪਣੇ ਧੀ ਦੇ ਵਿਆਹ ਦੇ ਲਈ ਗਹਿਣੇ ਜੋੜੇ ਸੀ, ਪਰ ਇਸ ਤਰੀਕੇ ਦੇ ਨਾਲ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਸਾਡੇ ਘਰ ਇੱਕ ਵੀ ਗਹਿਣਾ ਜਿਹੜਾ ਨਹੀਂ ਬਚਿਆ ਤੇ ਮੈਂ ਆਪਣੇ ਧੀ ਦੇ ਵਿਆਹ ਤੇ ਕੀ ਦੇਵਾਂਗੀ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਘਰ ਦੇ ਵਿੱਚ ਜਿੱਥੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਹੋਣ, ਉੱਥੇ ਇਸ ਤਰੀਕੇ ਦੇ ਨਾਲ ਚੋਰੀ ਹੋ ਜਾਵੇ ਤੇ ਉਸ ਮਾਪਿਆਂ ਦੇ ਉੱਤੇ ਕੀ ਬੀਤ ਰਹੀ ਹੋਏਗੀ, ਉਸ ਮਾਂ ਤੇ ਕੀ ਬੀਤ ਰਹੀ ਹੋਏਗੀ ਜਿਨੇ ਆਪਣੀ ਧੀ ਦੇ ਵਿਆਹ ਦੇ ਲਈ ਇੰਨੇ